ਸੀਐਮ ਦੇ ਵੱਲੋਂ ਔਰਤਾਂ ਦੇ ਲਈ ਵੱਡਾ ਐਲਾਨ ਕਰ ਦਿੱਤਾ ਗਿਆ, ਯਾਨੀ ਕਿ ਹੁਣ ਔਰਤਾਂ ਨੂੰ ਹਰ ਮਹੀਨੇ ਪੈਸੇ ਅਕਾਊਂਟ ਦੇ ਵਿੱਚ ਮਿਲਣਗੇ। ਜੀ ਹਾਂ, ਬਕਾਇਦਾ ਇਸ ਦੇ ਲਈ ਸੀਐਮ ਦੇ ਵੱਲੋਂ ਇਹ ਵੀ ਐਲਾਨ ਕੀਤਾ ਗਿਆ ਕਿ ਜੋ ਬਜਟ ਹੈ ਉਹ ਵੀ ਪਾਸ ਹੋ ਚੁੱਕਿਆ ਹੈਗਾ, ਯਾਨੀ 5 ਕਰੋੜ ਦੀ ਜੋ ਰਾਸ਼ੀ ਹੈਗੀ ਆ ਉਹ ਪਾਸ ਹੋ ਚੁੱਕੀ ਹੈਗੀ। ਤੇ ਹੁਣ ਤਾਂ ਤੁਹਾਨੂੰ ਦੱਸ ਦਈਏ, ਇਸ ਦਾ ਐਲਾਨ ਬੀਤੇ ਦਿਨੀ ਜੋ ਹੈ ਹਰਿਆਣਾ ਦੇ ਸੀਐਮ ਦੇ ਵੱਲੋਂ ਕੀਤਾ ਗਿਆ। ਨਾਇਬ ਸਿੰਘ ਸੈਣੀ ਜੋ ਨੇ ਉਹਨਾਂ ਦੇ ਵੱਲੋਂ ਇਸ ਦਾ ਐਲਾਨ ਕੀਤਾ ਗਿਆ ਕਿ ਹੁਣ ਜੋ ਔਰਤਾਂ ਨੇ ਉਹਨਾਂ ਨੂੰ ਪੈਸੇ ਦਿੱਤੇ ਜਾਣਗੇ, ਕਿਉਂਕਿ ਇਸ ਦੇ ਲਈ ਜੋ ਰਾਸ਼ੀ ਹੈਗੀ ਆ ਉਸ ਨੂੰ ਮਨਜ਼ੂਰੀ ਮਿਲ ਚੁੱਕੀ ਹੈਗੀ ਆ। ਤਾਂ ਵੱਡੀ ਖਬਰ ਔਰਤਾਂ ਦੇ ਲਈ, ਹਰਿਆਣਾ ਵਾਸੀ ਔਰਤਾਂ ਦੇ ਲਈ ਹੈਗੀ ਆ ਕਿ ਹੁਣ ਤੁਸੀਂ 2100 ਰੁਪਏ ਆਪਣੇ ਖਾਤੇ ਦੇ ਵਿੱਚ ਪਾ ਸਕਦੇ ਹੋ। ਲੇਕਿਨ ਇਸ ਦੇ ਵਿੱਚ ਜਾਣਕਾਰੀ ਸਾਹਮਣੇ ਇਹ ਵੀ ਆ ਰਹੀ ਹੈ ਕਿ ਜੋ ਸਕੀਮ ਚਲਾਈ ਗਈ ਹੈਗੀ, ਉਸ ਸਕੀਮ ਦੇ ਤਹਿਤ ਔਰਤ ਜੋ ਨੇ ਉਹਨਾਂ ਦੇ ਵੱਲੋਂ ਇਸ ਦਾ ਲਾਭ ਲਿਆ ਜਾ ਸਕੇਗਾ, ਜਿਸ ਦੇ ਲਈ ਤੁਹਾਨੂੰ ਆਵੇਦਨ ਜੋ ਹੈ ਫਿਲ ਕਰਨਾ ਪਵੇਗਾ। ਯਾਨੀ ਲਾਡੋ ਲక్ష్ਮੀ ਯੋਜਨਾ ਦੇ ਤਹਿਤ ਤੁਸੀਂ ਜੇਕਰ ਐਪਲੀਕੇਸ਼ਨ ਫਿਲ ਕਰਦੇ ਹੈਗੇ ਹੋ ਤੇ ਜੇਕਰ ਤੁਸੀਂ ਕੈਟਾਗਰੀ ਦੇ ਵਿੱਚ ਆਉਂਦੇ ਹੈਗੇ ਹੋ ਤਾਂ ਫਿਰ ਤੁਹਾਡੇ ਖਾਤੇ ਦੇ ਵਿੱਚ ਇਹ ਪੈਸੇ ਪਾਏ ਜਾਣਗੇ। ਹਾਲਾਂਕਿ ਜੋ ਸਮਾਂ ਸੀਮਾ ਹੈ ਉਹ ਫਿਲਹਾਲ ਤੱਕ ਜਾਣਕਾਰੀ ਨਹੀਂ ਆਈ ਹੈਗੀ, ਲੇਕਿਨ ਇਹ ਜ਼ਰੂਰ ਕਿਹਾ ਜਾ ਰਿਹਾ ਕਿ ਜਲਦ ਹੀ ਜੋ ਹੈ ਪੋਰਟਲ ਦੀ ਸ਼ੁਰੂਆਤ ਕੀਤੀ ਜਾਵੇਗੀ। ਪੋਰਟਲ ਦੀ ਸ਼ੁਰੂਆਤ ਹੋਣ ਤੋਂ ਬਾਅਦ ਤੁਸੀਂ ਫਾਈਲ ਜੋ ਹੈ, ਯਾਨੀ ਐਪਲੀਕੇਸ਼ਨ ਜੋ ਹੈ ਉਹ ਤੁਸੀਂ ਭਰ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਇਸ ਦਾ ਲਾਭ ਵੀ ਲੈ ਸਕਦੇ ਹੋ। ਤਾਂ ਤੁਹਾਨੂੰ ਦੱਸ ਦਈਏ, ਇਸ ਦਾ ਐਲਾਨ ਬੀਤੇ ਦਿਨੀ ਜੋ ਹੈ ਹਰਿਆਣਾ ਦੇ ਸੀਐਮ ਦੇ ਵੱਲੋਂ ਕੀਤਾ ਗਿਆ। ਨਾਇਬ ਸਿੰਘ ਸੈਣੀ ਜੋ ਨੇ ਉਹਨਾਂ ਦੇ ਵੱਲੋਂ ਇਸ ਦਾ ਐਲਾਨ ਕੀਤਾ ਗਿਆ ਕਿ ਹੁਣ ਜੋ ਔਰਤਾਂ ਨੇ ਉਹਨਾਂ ਨੂੰ ਪੈਸੇ ਦਿੱਤੇ ਜਾਣਗੇ, ਕਿਉਂਕਿ ਇਸ ਦੇ ਲਈ ਜੋ ਰਾਸ਼ੀ ਹੈਗੀ ਆ ਉਸ ਨੂੰ ਮਨਜ਼ੂਰੀ ਮਿਲ ਚੁੱਕੀ ਹੈਗੀ ਆ। ਤਾਂ ਵੱਡੀ ਖਬਰ ਔਰਤਾਂ ਦੇ ਲਈ, ਹਰਿਆਣਾ ਵਾਸੀ ਔਰਤਾਂ ਦੇ ਲਈ ਹੈਗੀ ਆ ਕਿ ਹੁਣ ਤੁਸੀਂ 2100 ਰੁਪਏ ਆਪਣੇ ਖਾਤੇ ਦੇ ਵਿੱਚ ਪਾ ਸਕਦੇ ਹੋ। ਲੇਕਿਨ ਇਸ ਦੇ ਵਿੱਚ ਜਾਣਕਾਰੀ ਸਾਹਮਣੇ ਇਹ ਵੀ ਆ ਰਹੀ ਹੈ ਕਿ ਜੋ ਸਕੀਮ ਚਲਾਈ ਗਈ ਹੈਗੀ, ਉਸ ਸਕੀਮ ਦੇ ਤਹਿਤ ਔਰਤ ਜੋ ਨੇ ਉਹਨਾਂ ਦੇ ਵੱਲੋਂ ਇਸ ਦਾ ਲਾਭ ਲਿਆ ਜਾ ਸਕੇਗਾ, ਜਿਸ ਦੇ ਲਈ ਤੁਹਾਨੂੰ ਆਵੇਦਨ ਜੋ ਹੈ ਫਿਲ ਕਰਨਾ ਪਵੇਗਾ। ਯਾਨੀ ਲਾਡੋ ਲక్ష్ਮੀ ਯੋਜਨਾ ਦੇ ਤਹਿਤ ਤੁਸੀਂ ਜੇਕਰ ਐਪਲੀਕੇਸ਼ਨ ਫਿਲ ਕਰਦੇ ਹੈਗੇ ਹੋ ਤੇ ਜੇਕਰ ਤੁਸੀਂ ਕੈਟਾਗਰੀ ਦੇ ਵਿੱਚ ਆਉਂਦੇ ਹੈਗੇ ਹੋ ਤਾਂ ਫਿਰ ਤੁਹਾਡੇ ਖਾਤੇ ਦੇ ਵਿੱਚ ਇਹ ਪੈਸੇ ਪਾਏ ਜਾਣਗੇ। ਹਾਲਾਂਕਿ ਜੋ ਸਮਾਂ ਸੀਮਾ ਹੈ ਉਹ ਫਿਲਹਾਲ ਤੱਕ ਜਾਣਕਾਰੀ ਨਹੀਂ ਆਈ ਹੈਗੀ, ਲੇਕਿਨ ਇਹ ਜ਼ਰੂਰ ਕਿਹਾ ਜਾ ਰਿਹਾ ਕਿ ਜਲਦ ਹੀ ਜੋ ਹੈ ਪੋਰਟਲ ਦੀ ਸ਼ੁਰੂਆਤ ਕੀਤੀ ਜਾਵੇਗੀ। ਪੋਰਟਲ ਦੀ ਸ਼ੁਰੂਆਤ ਹੋਣ ਤੋਂ ਬਾਅਦ ਤੁਸੀਂ ਫਾਈਲ ਜੋ ਹੈ, ਯਾਨੀ ਐਪਲੀਕੇਸ਼ਨ ਜੋ ਹੈ ਉਹ ਤੁਸੀਂ ਭਰ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਇਸ ਦਾ ਲਾਭ ਵੀ ਲੈ ਸਕਦੇ ਹੋ। ਤਾਂ ਤੁਹਾਨੂੰ ਦੱਸ ਦਈਏ, ਇਸ ਦਾ ਐਲਾਨ ਬੀਤੇ ਦਿਨੀ ਜੋ ਹੈ ਹਰਿਆਣਾ ਦੇ ਸੀਐਮ ਦੇ ਵੱਲੋਂ ਕੀਤਾ ਗਿਆ। ਨਾਇਬ ਸਿੰਘ ਸੈਣੀ ਜੋ ਨੇ ਉਹਨਾਂ ਦੇ ਵੱਲੋਂ ਇਸ ਦਾ ਐਲਾਨ ਕੀਤਾ ਗਿਆ ਕਿ ਹੁਣ ਜੋ ਔਰਤਾਂ ਨੇ ਉਹਨਾਂ ਨੂੰ ਪੈਸੇ ਦਿੱਤੇ ਜਾਣਗੇ, ਕਿਉਂਕਿ ਇਸ ਦੇ ਲਈ ਜੋ ਰਾਸ਼ੀ ਹੈਗੀ ਆ ਉਸ ਨੂੰ ਮਨਜ਼ੂਰੀ ਮਿਲ ਚੁੱਕੀ ਹੈਗੀ ਆ। ਤਾਂ ਵੱਡੀ ਖਬਰ ਔਰਤਾਂ ਦੇ ਲਈ, ਹਰਿਆਣਾ ਵਾਸੀ ਔਰਤਾਂ ਦੇ ਲਈ ਹੈਗੀ ਆ ਕਿ ਹੁਣ ਤੁਸੀਂ 2100 ਰੁਪਏ ਆਪਣੇ ਖਾਤੇ ਦੇ ਵਿੱਚ ਪਾ ਸਕਦੇ ਹੋ। ਲੇਕਿਨ ਇਸ ਦੇ ਵਿੱਚ ਜਾਣਕਾਰੀ ਸਾਹਮਣੇ ਇਹ ਵੀ ਆ ਰਹੀ ਹੈ ਕਿ ਜੋ ਸਕੀਮ ਚਲਾਈ ਗਈ ਹੈਗੀ, ਉਸ ਸਕੀਮ ਦੇ ਤਹਿਤ ਔਰਤ ਜੋ ਨੇ ਉਹਨਾਂ ਦੇ ਵੱਲੋਂ ਇਸ ਦਾ ਲਾਭ ਲਿਆ ਜਾ ਸਕੇਗਾ, ਜਿਸ ਦੇ ਲਈ ਤੁਹਾਨੂੰ ਆਵੇਦਨ ਜੋ ਹੈ ਫਿਲ ਕਰਨਾ ਪਵੇਗਾ। ਯਾਨੀ ਲਾਡੋ ਲక్ష్ਮੀ ਯੋਜਨਾ ਦੇ ਤਹਿਤ ਤੁਸੀਂ ਜੇਕਰ ਐਪਲੀਕੇਸ਼ਨ ਫਿਲ ਕਰਦੇ ਹੈਗੇ ਹੋ ਤੇ ਜੇਕਰ ਤੁਸੀਂ ਕੈਟਾਗਰੀ ਦੇ ਵਿੱਚ ਆਉਂਦੇ ਹੈਗੇ ਹੋ, ਤਾਂ ਫਿਰ ਤੁਹਾਡੇ ਖਾਤੇ ਦੇ ਵਿੱਚ ਇਹ ਪੈਸੇ ਪਾਏ ਜਾਣਗੇ। ਹਾਲਾਂਕਿ ਜੋ ਸਮਾਂ ਸੀਮਾ ਹੈ, ਉਹ ਫਿਲਹਾਲ ਤੱਕ ਜਾਣਕਾਰੀ ਨਹੀਂ ਆਈ ਹੈਗੀ, ਲੇਕਿਨ ਇਹ ਜ਼ਰੂਰ ਕਿਹਾ ਜਾ ਰਿਹਾ ਕਿ ਜਲਦ ਹੀ ਜੋ ਹੈ ਪੋਰਟਲ ਦੀ ਸ਼ੁਰੂਆਤ ਕੀਤੀ ਜਾਵੇਗੀ। ਪੋਰਟਲ ਦੀ ਸ਼ੁਰੂਆਤ ਹੋਣ ਤੋਂ ਬਾਅਦ ਤੁਸੀਂ ਫਾਈਲ ਜੋ ਹੈ, ਯਾਨੀ ਐਪਲੀਕੇਸ਼ਨ ਜੋ ਹੈ, ਉਹ ਤੁਸੀਂ ਭਰ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਇਸ ਦਾ ਲਾਭ ਵੀ ਲੈ ਸਕਦੇ ਹੋ।